ਘਰ ਵਿੱਚ ਪ੍ਰੀਤ ਅਤੇ ਉਸ ਦਾ ਸਹੁਰਾ ਰਹਿੰਦੇ ਸੀ ਅਤੇ ਇੱਕ ਨੌਕਰਾਣੀ ਜੋ ਪ੍ਰੀਤ ਦੇ ਨਾਲ ਹੀ ਸੌਂਦੀ ਸੀ। ਜਦੋਂ ਪ੍ਰੀਤ ਸਵੇਰੇ ਉੱਠਦੀ ਤਾਂ ਉਸ ਦੇ ਢਿੱਡ ਦੇ ਉੱਤੇ ਨੀਲੀ ਸਿਆਹੀ ਦਾ ਨਿਸ਼ਾਨ ਹੁੰਦਾ ਸੀ। ਇੱਕ ਦਿਨ ਪ੍ਰੀਤ ਨੇ ਆਪਣੀ ਨੌਕਰਾਣੀ ਨੂੰ ਨੀਂਦ ਦੀ ਦਵਾਈ ਦਿੱਤੀ ਅਤੇ ਉਸ ਨੂੰ ਆਪਣੀ ਥਾਂ ਬੈੱਡ 'ਤੇ ਸੁਲਾ ਦਿੱਤਾ। ਕੁਝ ਚਿਰ ਬਾਅਦ ਉਸ ਦਾ ਸਹੁਰਾ ਉਸ ਨੂੰ ਪ੍ਰੀਤ ਸਮਝ ਕੇ ਉਸ ਦੇ ਨਾਲ ਪਿਛਲੇ ਕੁਝ ਦਿਨਾਂ ਤੋਂ ਰੋਜ਼ ਪ੍ਰੀਤ ਦੇ ਢਿੱਡ ਉੱਤੇ ਇੱਕ ਨਿਸ਼ਾਨ ਹੁੰਦਾ ਸੀ ਜੋ ਕਿ ਨੀਲੇ ਰੰਗ ਦਾ ਸੀ। ਇਹ ਕੁਝ ਸਿਆਹੀ ਵਰਗਾ ਸੀ। ਪ੍ਰੀਤ ਇਸ ਤੋਂ ਬਹੁਤ ਪਰੇਸ਼ਾਨ ਹੋ ਗਈ ਸੀ। ਕੌਣ ਸੀ ਜੋ ਰੋਜ਼ ਰਾਤ ਨੂੰ ਇਹ ਨਿਸ਼ਾਨ ਉਸ ਦੇ ਢਿੱਡ 'ਤੇ ਬਣਾ ਦਿੰਦਾ ਸੀ? ਜਦੋਂ ਨਹਾਉਂਦੀ ਤਾਂ ਉਹ ਹਲਕਾ ਹੋ ਜਾਂਦਾ, ਪਰ ਰਾਤ ਨੂੰ ਫੇਰ ਉਸੇ ਥਾਂ ਨਿਸ਼ਾਨ ਉਸ ਨੂੰ ਦਿਸਦਾ ਸੀ। ਪਹਿਲੀ ਵਾਰ ਜਦ ਉਸ ਨੇ ਨਿਸ਼ਾਨ ਦਾ ਪਤਾ ਲੱਗਿਆ ਸੀ ਤਾਂ ਉਸ ਨੂੰ ਲੱਗਿਆ ਕਿ ਸ਼ਾਇਦ ਕੁਝ ਲੱਗ ਗਿਆ ਹੋਣਾ, ਪਰ ਹੁਣ ਤਾਂ ਇਹ ਰੋਜ਼ ਦਾ ਹੀ ਕੰਮ ਸੀ। ਉਹ ਕਿਸ ਉੱਤੇ ਸ਼ੱਕ ਕਰਦੀ? ਘਰ ਵਿੱਚ ਬਸ ਉਹ ਦੋ ਹੀ ਜਾਣੇ ਸੀ, ਇੱਕ ਉਹ ਤੇ ਉਸ ਦਾ ਸਹੁਰਾ ਤੇ ਇੱਕ ਨੌਕਰਾਣੀ ਜੋ ਕਿ ਉਸ ਦੀ ਉਮਰ ਦੀ ਸੀ। ਗੱਲ ਇਹ ਸੀ ਕਿ ਵਿਆਹ ਤੋਂ ਬਾਅਦ ਪ੍ਰੀਤ ਦਾ ਘਰ ਵਾਲਾ ਵਿਦੇਸ਼ ਚਲਿਆ ਗਿਆ ਸੀ ਕਿਉਂਕਿ ਉੱਥੇ ਨੌਕਰੀ ਕਰਦਾ ਸੀ ਅਤੇ ਉਸ ਦੇ ਸਹੁਰਿਆਂ ਵਿੱਚ ਉਸ ਦਾ ਸਹੁਰਾ ਹੀ ਸੀ। ਸੱਸ ਦੀ ਪਹਿਲਾਂ ਮੌਤ ਹੋ ਚੁੱਕੀ ਸੀ। ਉਸ ਦੇ ਘਰ ਵਾਲੇ ਨੇ ਕਿਹਾ ਸੀ ਕਿ ਮੈਂ ਤੈਨੂੰ ਆਪਣੇ ਕੋਲ ਬੁਲਾ ਲੂੰਗਾ। ਪ੍ਰੀਤ ਘਰ ਵਾਲੇ ਤੋਂ ਬਿਨਾਂ ਬਹੁਤ ਉਦਾਸ ਰਹਿੰਦੀ ਸੀ। ਉਸ ਦਾ ਘਰ ਵਿੱਚ ਦਿਲ ਨਹੀਂ ਲੱਗਦਾ ਸੀ। ਉਹ ਤਾਂ ਸ਼ੁਕਰ ਸੀ ਘਰ ਵਿੱਚ ਇੱਕ ਨੌਕਰਾਣੀ ਸੀ ਜੋ ਦਿਨ ਰਾਤ ਉੱਥੇ ਰਹਿੰਦੀ ਸੀ, ਨਹੀਂ ਤਾਂ ਘਰ ਵਿੱਚ ਉਹ ਤੇ ਉਸ ਦਾ ਸਹੁਰਾ ਇਕੱਲੇ ਸੀ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨਾ ਕਰਨ, ਇਸ ਲਈ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਇੱਕ ਨੌਕਰਾਣੀ ਉਹਨਾਂ ਨੇ ਰੱਖ ਲਈ ਸੀ ਜੋ ਕਿ ਉੱਥੇ ਹੀ ਰਹਿੰਦੀ ਸੀ। ਸਾਰੇ ਘਰ ਦਾ ਕੰਮ ਕਰਦੀ ਸੀ ਤੇ ਰਾਤ ਨੂੰ ਪ੍ਰੀਤ ਨਾਲ ਸੌਂ ਜਾਂਦੀ ਸੀ। ਉਹ ਵੀ ਜਵਾਨ ਹੀ ਸੀ। ਪਹਿਲਾਂ ਤਾਂ ਉਸ ਦਾ ਸਹੁਰਾ ਜ਼ਿਆਦਾਤਰ ਆਪਣੇ ਕਮਰੇ ਵਿੱਚ ਹੀ ਰਹਿੰਦਾ ਸੀ। ਰੋਟੀ ਖਾਣ ਤੋਂ ਪਹਿਲਾਂ 10 ਮਿੰਟ ਤੱਕ ਹੱਥ ਹੀ ਧੋਈ ਜਾਂਦਾ, ਫੇਰ ਵੀ ਸ਼ੱਕ ਹੁੰਦਾ ਕਿ ਪਤਾ ਨਹੀਂ ਸਾਫ਼ ਹੋਏ ਨੇ ਕਿ ਨਹੀਂ। ਉਹ ਬਹੁਤ ਘੱਟ ਬੋਲਦਾ ਸੀ ਤੇ ਪ੍ਰੀਤ ਨੂੰ ਵੀ ਉਦੋਂ ਹੀ ਬੁਲਾਉਂਦਾ ਜਦੋਂ ਕੰਮ ਹੁੰਦਾ ਸੀ, ਨਹੀਂ ਤਾਂ ਆਵਾਜ਼ ਵੀ ਨਹੀਂ ਦਿੰਦੇ ਸੀ। ਪ੍ਰੀਤ ਪੂਰਾ ਦਿਨ ਉਸ ਨੌਕਰਾਣੀ ਤੋਂ ਘਰ ਦੇ ਕੰਮ ਕਰਵਾਉਂਦੀ ਤੇ ਨਾਲ-ਨਾਲ ਗੱਲਾਂ ਕਰਦੀ। ਸ਼ੁਰੂ ਦੇ 2 ਮਹੀਨੇ ਏਦਾਂ ਹੀ ਬੀਤ ਗਏ ਸੀ। ਆਪਦੇ ਘਰ ਵਾਲੇ ਨਾਲ ਉਸ ਦੀ ਦਿਨ ਵਿੱਚ 2-3 ਵਾਰੀ ਗੱਲ ਹੁੰਦੀ ਤੇ ਹਰ ਵਾਰੀ ਵੀਜ਼ੇ ਬਾਰੇ ਪੁੱਛਦੀ ਤਾਂ ਉਹ ਕਹਿ ਦਿੰਦਾ ਕਿ ਮੈਂ ਕੋਸ਼ਿਸ਼ ਕਰ ਰਿਹਾ ਹਾਂ ਅਤੇ ਜਲਦ ਹੀ ਤੈਨੂੰ ਬੁਲਾ ਲਵਾਂਗਾ।
ਜਦੋਂ ਵੀ ਨੌਕਰਾਣੀ ਪ੍ਰੀਤ ਦੇ ਸਹੁਰੇ ਦੀ ਕਮਰੇ ਦੀ ਸਫਾਈ ਕਰਨ ਜਾਂਦੀ ਤਾਂ ਪ੍ਰੀਤ ਨੂੰ ਕਹਿੰਦੀ, ਤੁਸੀਂ ਮੇਰੇ ਨਾਲ ਚੱਲੋ, ਮੈਨੂੰ ਬਹੁਤ ਡਰ ਲੱਗਦਾ, ਕਦੀ ਤਾਂ ਮੇਤੋਂ ਬੈੱਡ ਦੀ ਚਾਦਰ ਬਦਲਵਾਉਂਦੇ ਨੇ
ਅਤੇ ਕਹਿਣਗੇ ਕਿ ਸਫਾਈ ਸਹੀ ਨਹੀਂ ਕੀਤੀ, ਮੈਨੂੰ ਉਹਨਾਂ ਦੀਆਂ ਨਜ਼ਰਾਂ ਤੋਂ ਬਹੁਤ ਡਰ ਲੱਗਦਾ। ਪ੍ਰੀਤ ਹੱਸਣ ਲੱਗੀ, ਕਹਿਣ ਲੱਗੀ, ਤੈਨੂੰ ਆਪਣੀ ਧੀ ਸਮਝਦੇ ਨੇ, ਤੈਨੂੰ ਏਦਾਂ ਹੀ ਵਹਿਮ ਹੋ ਗਿਆ।
ਉਹ ਕਹਿਣ ਲੱਗੀ ਕਿ ਮੈਂ ਸਭ ਦੀਆਂ ਨਜ਼ਰਾਂ ਪਛਾਣਦੀ ਹਾਂ। ਕੱਲ੍ਹ ਜਦੋਂ ਮੈਂ ਕਮਰੇ ਵਿੱਚ ਸਫਾਈ ਕਰਨ ਗਈ ਤਾਂ ਮੈਨੂੰ ਕਹਿਣ ਲੱਗੇ ਕਿ ਮੈਂ ਬਾਥਰੂਮ ਚੱਲਿਆ, ਇੰਨੀ ਗਰਮੀ ਐ, ਤੂੰ ਦੁਪੱਟਾ ਲਾਹ ਕੇ ਕੰਮ ਕਰ ਲੈ। ਮੈਂ ਸ਼ਰਮ ਨਾਲ
ਉਹ ਇਹ ਕਹਿੰਦੇ ਹੋਏ ਰਸੋਈ ਵਿੱਚ ਚਲੀ ਗਈ ਤੇ ਮੈਂ ਵੀ ਕੰਮ ਕਰ ਰਹੀ ਸੀ। ਪਰ ਅੱਜ ਜੋ ਮੇਰੇ ਨਾਲ ਹੋਇਆ ਸੀ ਉਹ ਵੀ ਬਹੁਤ ਅਜੀਬ ਸੀ। ਆਖਰ ਕੌਣ ਨੀਲੇ ਰੰਗ ਦਾ ਨਿਸ਼ਾਨ ਮੇਰੇ ਢਿੱਡ 'ਤੇ ਲਾ ਦਿੰਦਾ? ਅੱਜ ਰਾਤ ਮੈਂ ਬਹੁਤ ਦੇਰ ਤੱਕ ਜਾਗਦੀ ਰਹੀ। ਉਹ ਕੁੜੀ ਜ਼ਮੀਨ 'ਤੇ ਸੁੱਤੀ ਪਈ ਸੀ। ਮੈਂ ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਕੌਣ ਕਰਦਾ, ਪਰ ਰਾਤ ਨੂੰ ਮੈਨੂੰ ਫੇਰ ਨੀਂਦ ਆ ਗਈ। ਮੈਨੂੰ ਪਤਾ ਹੀ ਨਾ ਲੱਗਿਆ ਕਿ ਮੈਨੂੰ ਕਦੋਂ ਅੱਖ ਲੱਗ ਗਈ। ਇੱਕ ਦਿਨ ਤਾਂ ਮੇਰੇ ਹੋਸ਼ ਹੀ ਉੱਡ ਗਏ ਜਦੋਂ ਮੈਂ ਆਪਣੇ ਸਹੁਰੇ ਨੂੰ ਉਂਗਲੀ ਦੇ ਨਾਲ ਕਿਸੇ ਖਾਲੀ ਕਾਗਜ਼ ਦੇ ਉੱਤੇ ਕੁਝ ਲਿਖਦੇ ਵੇਖਿਆ। ਮੈਂ ਉਹਨਾਂ ਨੂੰ ਚਾਹ ਦੇਣ ਗਈ ਸੀ। ਉਹਨਾਂ ਨੇ ਜਦੋਂ ਮੈਨੂੰ ਵੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਪਹਿਲਾਂ ਤਾਂ ਮੈਂ ਵੀ ਘਬਰਾ ਗਈ। ਫਿਰ ਉਹ ਮੈਨੂੰ ਦੇਖ ਕੇ ਗੁੱਸੇ ਵਿੱਚ ਕਹਿਣ ਲੱਗੇ, ਤੂੰ ਮੇਰੇ ਕਮਰੇ ਵਿੱਚ ਕੀ ਕਰ ਰਹੀ ਹੈਂ? ਤੈਨੂੰ ਦਰਵਾਜ਼ਾ ਖੜਕਾ ਕੇ ਆਉਣਾ ਚਾਹੀਦਾ ਸੀ। ਉਹਨਾਂ ਨੇ ਪਹਿਲੀ ਵਾਰੀ ਮੇਰੇ ਨਾਲ ਇੱਦਾਂ ਗੱਲ ਕੀਤੀ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ।
ਮੈਂ ਆਪਣੇ ਕਮਰੇ ਵਿੱਚ ਵਾਪਸ ਆ ਗਈ। ਮੇਰੇ ਪੇਟ ਦੇ ਉੱਤੇ ਹਾਲੇ ਤੱਕ ਨਿਸ਼ਾਨ ਸੀ। ਹੁਣ ਮੇਰੇ ਦਿਮਾਗ ਵਿੱਚ ਇਹੀ ਘੁੰਮ ਰਿਹਾ ਸੀ ਕਿ ਉਹ ਨਿਸ਼ਾਨ ਮੇਰੇ ਸਹੁਰੇ ਨੇ ਲਾਏ ਨੇ, ਪਰ ਦਿਲ ਮੰਨਣ ਨੂੰ ਤਿਆਰ ਨਹੀਂ ਸੀ। ਉਹ ਤਾਂ ਮੇਰੇ ਪਿਓ ਵਰਗੇ ਸੀ, ਮੈਂ ਇੱਦਾਂ ਕਿੱਦਾਂ ਸੋਚ ਸਕਦੀ ਹਾਂ? ਪਰ ਸੱਚਾਈ ਸੀ ਕਿ ਮੇਰੇ ਢਿੱਡ ਉੱਤੇ ਜਿਸ ਤਰ੍ਹਾਂ ਦੀ ਸਿਆਹੀ ਦੇ ਨਿਸ਼ਾਨ ਸੀ, ਮੇਰਾ ਸਹੁਰਾ ਵੀ ਉਸੇ ਰੰਗ ਦੀ ਸਿਆਹੀ ਨਾਲ ਕਾਗਜ਼ 'ਤੇ ਕੁਝ ਲਿਖ ਰਿਹਾ ਸੀ। ਇੱਕ ਦਿਨ ਮੈਂ ਆਪਣੇ ਕਮਰੇ ਤੋਂ ਨਿਕਲ ਕੇ ਰਸੋਈ ਵਿੱਚ ਗਈ ਤਾਂ ਉਹ ਨੌਕਰਾਣੀ ਦੇ ਬਿਲਕੁਲ ਪਿੱਛੇ ਖੜ੍ਹੇ ਸੀ ਤੇ ਉਹ ਭਾਂਡੇ ਮਾਂਜ ਰਹੀ ਸੀ। ਉਹ ਉਸ ਦੇ ਬਹੁਤ ਨੇੜੇ ਸੀ। ਮੈਨੂੰ ਇਹ ਗੱਲ ਬਹੁਤ ਅਜੀਬ ਲੱਗੀ। ਇਸ ਦਾ ਮਤਲਬ ਉਸ ਦਿਨ ਉਹ ਸਹੀ ਕਹਿ ਰਹੀ ਸੀ, ਮੇਰੇ ਸਹੁਰੇ ਦੀ ਨੀਤ ਤੇ ਨਜ਼ਰ ਚੰਗੀ ਨਹੀਂ ਸੀ। ਮੈਂ ਰਸੋਈ ਵਿੱਚ ਗਈ ਤੇ ਉਹਨਾਂ ਨੂੰ ਕਿਹਾ ਕਿ ਪਾਪਾ, ਤੁਸੀਂ ਇੱਥੇ ਕੀ ਕਰ ਰਹੇ ਹੋ? ਕਿਉਂਕਿ ਅੱਜ ਤੋਂ ਪਹਿਲਾਂ ਮੈਂ ਉਹਨਾਂ ਨੂੰ ਰਸੋਈ ਵਿੱਚ ਕਦੇ ਵੀ ਨਹੀਂ ਦੇਖਿਆ ਸੀ। ਉਹ ਮੇਰੀ ਆਵਾਜ਼ ਸੁਣ ਕੇ ਘਬਰਾ ਗਏ ਅਤੇ ਅਜੀਬ ਵਰਤਾਅ ਕਰਨ ਲੱਗੇ ਅਤੇ ਨੌਕਰਾਣੀ ਵੀ ਭਾਂਡੇ ਛੱਡ ਕੇ ਉਹਨਾਂ ਵੱਲ ਵੇਖਣ ਲੱਗੀ। ਉਹ ਹਮੇਸ਼ਾ ਮੇਰੇ ਸਹੁਰੇ ਉੱਤੇ ਸ਼ੱਕ ਕਰਦੀ ਸੀ। ਅਜੀਬ ਨਜ਼ਰਾਂ ਨਾਲ ਉਸ ਨੂੰ ਦੇਖ ਰਹੇ ਸੀ ਤੇ ਮੈਂ ਨੌਕਰਾਣੀ ਨੂੰ ਨਜ਼ਰਅੰਦਾਜ਼ ਕੀਤਾ ਮੇਰਾ
ਕਹਿਣ ਲੱਗੇ, ਮੈਂ ਇਸ ਨੌਕਰਾਣੀ ਦੀ ਛੁੱਟੀ ਕਰ ਦੇਵਾਂਗਾ। ਇਹ ਝਾੜੂ ਪੋਚਾ ਲਾ ਕੇ ਬਿਨਾਂ ਹੱਥ ਧੋਏ ਭਾਂਡੇ ਮਾਂਜ ਰਹੀ ਸੀ ਤੇ ਕਹਿਣ ਲੱਗੀ, ਤੁਸੀਂ ਝੂਠ ਬੋਲ ਰਹੇ ਹੋ, ਮੈਂ ਸਭ ਦੇਖ ਰਿਹਾ ਸੀ, ਪਤਾ ਨਹੀਂ ਕਦੋਂ ਤੋਂ ਸਾਨੂੰ ਗੰਦੇ ਤੋਂ ਗੰਦੇ ਭਾਂਡੇ ਵਿੱਚ ਰੋਟੀ ਦੇ ਰਹੀ ਹੈ। ਮੈਂ ਕਿਹਾ, ਇੱਥੋਂ ਜਾਓ,
ਆਪਸ ਵਿੱਚ ਗੱਲ ਕਰ ਲਵਾਂਗੇ, ਤੁਸੀਂ ਇੱਥੋਂ ਜਾਓ। ਪਰ ਉਹ ਮੈਨੂੰ ਹੀ ਗੁੱਸੇ ਹੋਣ ਲੱਗੇ, ਕਹਿਣ ਲੱਗੇ, ਤੇਰੇ ਕਰਕੇ ਹੀ ਹੈ, ਨਹੀਂ ਤਾਂ ਮੈਂ ਇਸ ਨੂੰ 2 ਦਿਨਾਂ ਵਿੱਚ ਸਿੱਧਾ ਕਰ ਦੇਵਾਂ। ਮੇਰਾ ਪੁੱਤ ਪਰਦੇਸ ਵਿੱਚ ਇੰਨਾ ਔਖਾ ਕੰਮ ਕਰਦਾ ਤੇ ਇਹ ਕੁੜੀ ਮੈਨੂੰ ਗੰਦੇ ਭਾਂਡੇ ਵਿੱਚ ਰੋਟੀ ਦਿੰਦੀ ਹੈ। ਅੱਜ ਤੋਂ ਇਹ ਮੇਰਾ ਕੋਈ ਕੰਮ ਨਾ ਕਰੇ। ਇੰਨੇ ਵਿੱਚ ਨੌਕਰਾਣੀ ਨੂੰ ਵੀ ਗੁੱਸਾ ਆ ਗਿਆ ਤੇ ਕਹਿਣ ਲੱਗੀ ਕਿ ਮੈਂ ਤੁਹਾਡਾ ਕੰਮ ਨਹੀਂ ਕਰਾਂਗੀ। ਮੈਂ ਉਸ ਨੂੰ ਬੜਾ ਔਖਾ ਮਨਾਇਆ। ਹੁਣ ਮੇਰੇ ਸਹੁਰੇ ਦੇ ਨਾਲ
ਮੈਂ ਵੀ ਇਕੱਲੀ ਨਹੀਂ ਰਹਿਣਾ ਚਾਹੁੰਦੀ ਸੀ। ਮੈਨੂੰ ਹੌਸਲਾ ਸੀ ਕਿ ਇੱਕ ਔਰਤ ਮੇਰੇ ਨਾਲ ਹੈ। ਹਾਲੇ ਤੱਕ ਤਾਂ ਮੇਰੀ ਇੱਕ ਪਰੇਸ਼ਾਨੀ ਚੋਂ ਨਿਕਲ ਵੀ ਨਹੀਂ ਪਾਈ ਸੀ ਕਿ ਨੀਲੀ ਸਿਆਹੀ ਦਾ ਨਿਸ਼ਾਨ ਆਖਰ ਕਿੱਥੋਂ ਆਉਂਦਾ। ਮੈਂ ਉਸ ਨੂੰ ਕਿਹਾ, ਤੂੰ ਭਾਂਡਿਆਂ ਨੂੰ ਹੱਥ ਨਹੀਂ ਲਾਉਣਾ, ਮੈਂ ਆਪੇ ਸਾਫ਼ ਕਰ ਦੂੰਗੀ, ਪਰ ਤੂੰ ਕੰਮ ਛੱਡ ਕੇ ਨਾ ਜਾਈਂ। ਮੈਂ ਬੜੀ ਮੁਸ਼ਕਲ ਨਾਲ ਉਸ ਨੂੰ ਮਨਾਇਆ। ਮੇਰੇ ਸਹੁਰੇ ਨੇ ਘਰ ਵਾਲੇ ਨੂੰ ਫੋਨ 'ਤੇ ਕਿਹਾ ਕਿ ਮੈਂ ਇਸ ਨੌਕਰਾਣੀ ਨੂੰ ਕੰਮ ਤੋਂ ਕੱਢ ਦੇਵਾਂਗਾ। ਪਰ ਮੈਂ ਰਾਜ ਨੂੰ ਸਾਫ਼ ਕਹਿ ਦਿੱਤਾ ਕਿ ਜੇ ਉਹ ਗਈ ਤਾਂ ਮੈਂ ਵੀ ਪੇਕੇ ਚਲੀ ਜਾਵਾਂਗੀ ਤੇ ਮੈਂ ਇੱਥੇ ਕੰਮ ਨਹੀਂ ਕਰਾਂਗੀ। ਫਿਰ ਮੇਰੇ ਸਹੁਰੇ ਨੇ ਮੈਨੂੰ ਕਿਹਾ ਕਿ ਮੇਰੇ ਕਮਰੇ ਦੀ ਸਫਾਈ ਦਾ ਕੰਮ ਤੂੰ ਕਰਨਾ, ਅੱਜ ਤੋਂ ਬਾਅਦ ਇਹ ਮੇਰੇ ਕਮਰੇ 'ਚ ਨਾ ਆਵੇ। ਮੈਂ ਸੋਚਿਆ ਕਿ ਹਾਲੇ ਗੁੱਸੇ ਵਿੱਚ ਨੇ, 2-4 ਦਿਨ ਮੈਂ ਕਰ ਦੇਵਾਂਗੀ, ਫਿਰ ਆਪੇ ਠੀਕ ਹੋ ਜਾਣਗੇ। ਪਰ ਮੈਨੂੰ ਕੀ ਪਤਾ ਸੀ ਉਹਨਾਂ ਦਾ ਮੈਨੂੰ ਆਪਣੇ ਕਮਰੇ ਵਿੱਚ ਬੁਲਾਉਣ ਦਾ ਮਤਲਬ ਕੀ ਸੀ। ਜਦੋਂ ਮੈਂ ਉਹਨਾਂ ਦੇ ਕਮਰੇ ਵਿੱਚ ਸਫਾਈ ਕਰਨ ਗਈ ਤਾਂ ਉਹ ਸਫੇਦ ਕਾਗਜ਼ ਉੱਤੇ ਨੀਲੀ ਸਿਆਹੀ ਦੇ ਨਾਲ ਲਕੀਰਾਂ ਖਿੱਚ ਰਹੇ ਸੀ।
ਮੈਨੂੰ ਦੇਖ ਕੇ ਫਟਾਫਟ ਸਿੱਧੇ ਹੋ ਕੇ ਬੈਠ ਗਏ। ਜਦੋਂ ਮੈਂ ਕਿਹਾ ਕਿ ਮੈਂ ਸਫਾਈ ਕਰ ਦਿੰਦੀ ਹਾਂ ਤਾਂ ਉਹ ਮੈਨੂੰ ਹੀ ਦੇਖਦੇ ਰਹੇ, ਉਹ ਵੀ ਬੜੀਆਂ ਅਜੀਬ ਨਜ਼ਰਾਂ ਨਾਲ। ਮੇਰੇ ਹੱਥ ਕੰਬ ਰਹੇ ਸੀ ਤੇ ਮੈਂ ਬਾਰ-ਬਾਰ ਦੁਪੱਟੇ ਨਾਲ ਪਸੀਨਾ ਸਾਫ਼ ਕਰ ਰਹੀ ਸੀ ਤੇ ਨਾਲ ਹੀ ਸਫਾਈ ਕਰ ਰਹੀ ਸੀ। ਉਹ ਕੁਰਸੀ ਉੱਤੋਂ ਉੱਠ ਕੇ ਮੇਰੇ ਕੋਲ ਆਏ ਤੇ ਕਹਿਣ ਲੱਗੇ ਕਿ ਇੰਨੀ ਗਰਮੀ ਹੈ, ਤੂੰ ਆਪਣਾ ਦੁਪੱਟਾ ਉਤਾਰ ਕੇ ਸਫਾਈ ਕਰ ਲੈ, ਮੈਂ ਤਾਂ ਬਾਥਰੂਮ ਵਿੱਚ ਜਾ ਰਿਹਾ ਹਾਂ, ਕਮਰੇ ਵਿੱਚ ਕੋਈ ਨਹੀਂ। ਉਹਨਾਂ ਦਾ ਇਸ ਤਰ੍ਹਾਂ ਬੋਲਣਾ ਮੈਨੂੰ ਬੜੀ ਹੈਰਾਨੀ ਵਿੱਚ ਪਾ ਰਿਹਾ ਸੀ। ਮੈਂ ਤਾਂ ਹੈਰਾਨ ਸੀ
ਕਿ ਉਹ ਕਿੱਦਾਂ ਦੀਆਂ ਗੱਲਾਂ ਕਰ ਰਹੇ ਨੇ। ਉਹਨਾਂ ਨੇ ਆਪਣੀ ਜੇਬ ਵਿੱਚੋਂ ਰੁਮਾਲ ਕੱਢਿਆ ਤੇ ਮੇਰੇ ਮੂੰਹ ਤੋਂ ਪਸੀਨਾ ਸਾਫ਼ ਕਰ ਦਿੱਤਾ ਤੇ ਬਾਥਰੂਮ ਵਿੱਚ ਚਲੇ ਗਏ। ਮੈਂ ਡਰ ਕੇ ਪਿੱਛੇ ਹੋ ਗਈ। ਮੇਰੇ ਦਿਲ ਦੀ ਧੜਕਣ ਬਹੁਤ ਤੇਜ਼ ਚੱਲ ਰਹੀ ਸੀ। ਮੈਂ ਆਪਣੇ ਸਹੁਰੇ ਦੇ ਚਰਿੱਤਰ 'ਤੇ ਸ਼ੱਕ ਕਰ ਰਹੀ ਸੀ। ਜਲਦੀ ਨਾਲ ਕਮਰਾ ਸਾਫ਼ ਕੀਤਾ ਤੇ ਬਾਹਰ ਨਿਕਲ ਗਈ। ਪੂਰਾ ਦਿਨ ਮੈਂ ਪਰੇਸ਼ਾਨ ਸੀ। ਰਾਤ ਨੂੰ ਜਦੋਂ ਨੌਕਰਾਣੀ ਕਮਰੇ ਵਿੱਚ ਆਈ,
ਉਹ ਆਪਣਾ ਬਿਸਤਰਾ ਵਿਛਾ ਰਹੀ ਸੀ ਤੇ ਮੈਂ ਉਸ ਨੂੰ ਕਿਹਾ, ਅੰਜਲੀ, ਮੇਰੀ ਗੱਲ ਸੁਣ। ਮੈਂ ਸੋਚਿਆ ਕਿ ਮੈਨੂੰ ਉਸ ਨੂੰ ਗੱਲ ਦੱਸਣੀ ਚਾਹੀਦੀ ਹੈ। ਉਹ ਮੇਰੇ ਕੋਲ ਆ ਕੇ ਬੈਠ ਗਈ। ਮੈਂ ਉਸ ਨੂੰ ਕਿਹਾ, ਜੋ ਕੁਝ ਵੀ ਮੇਰੇ ਸਹੁਰੇ ਬਾਰੇ ਤੂੰ ਕਿਹਾ ਸੀ, ਮੈਨੂੰ ਸੱਚ ਲੱਗ ਰਿਹਾ ਹੈ। ਮੈਂ ਉਸ ਨੂੰ ਇਹ ਵੀ ਦੱਸ ਦਿੱਤਾ ਕਿ ਰੋਜ਼ ਮੇਰੇ ਢਿੱਡ ਉੱਤੇ ਸਿਆਹੀ ਦਾ ਨਿਸ਼ਾਨ ਹੁੰਦਾ। ਇਹ ਗੱਲ ਸੁਣ ਕੇ ਉਹ ਹੈਰਾਨੀ ਨਾਲ ਮੇਰੇ ਵੱਲ ਵੇਖਣ ਲੱਗੀ ਕਿ ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਕਿ ਉਹ ਕੁਝ ਗਲਤ ਕਰਦੇ ਨੇ। ਸਾਡੇ ਪਿੰਡ ਵਿੱਚ ਵੀ ਸਹੁਰੇ ਨੇ ਆਪਣੀ ਨੂੰਹ ਨਾਲ ਵਿਆਹ ਕਰ ਲਿੱਤਾ ਸੀ। ਉਸ ਦਾ ਘਰ ਵਾਲਾ ਬਾਹਰ ਰਹਿੰਦਾ ਸੀ। ਉਸ ਦੀ ਗੱਲ ਸੁਣ ਕੇ ਮੈਂ ਬਹੁਤ ਬੁਰੀ ਤਰ੍ਹਾਂ ਡਰ ਗਈ
ਤੇ ਕਹਿਣ ਲੱਗੀ, ਤਾਂ ਹੀ ਤਾਂ ਮੈਨੂੰ ਕੰਮ ਤੋਂ ਕੱਢਣਾ ਚਾਹੁੰਦੇ ਨੇ, ਮੇਰੇ ਹਰ ਕੰਮ ਵਿੱਚ ਨੁਕਸ ਕੱਢਦੇ ਨੇ। ਹੁਣ ਮੈਂ ਆਪਣੇ ਕਮਰੇ ਨੂੰ ਲੌਕ ਲਾ ਕੇ ਸੌਣ ਲੱਗੀ ਸੀ ਤੇ ਮੇਰੇ ਪੇਟ ਉੱਤੇ ਨਿਸ਼ਾਨ ਵੀ ਨਹੀਂ ਹੁੰਦਾ ਸੀ। ਹੁਣ ਤਾਂ ਮੈਨੂੰ ਯਕੀਨ ਹੋ ਗਿਆ ਸੀ ਕਿ ਰਾਤ ਨੂੰ ਸਹੁਰਾ ਹੀ ਮੇਰੇ ਕਮਰੇ ਵਿੱਚ ਆਉਂਦਾ, ਸ਼ਾਇਦ ਕੋਈ ਗਲਤ ਕੰਮ ਕਰਦੇ ਨੇ, ਪਰ ਇੱਦਾਂ ਕਿੱਦਾਂ ਹੋ ਸਕਦਾ ਸੀ। ਜਦੋਂ ਮੈਂ ਕਮਰਾ ਬੰਦ ਕਰਨਾ ਸ਼ੁਰੂ ਕੀਤਾ ਤਾਂ ਉਹ ਮੈਨੂੰ ਗੁੱਸੇ ਨਾਲ ਦੇਖਦੇ ਸੀ। ਕੁਝ ਦਿਨ ਬਾਅਦ ਉਹ ਮੈਨੂੰ ਗੁੱਸੇ 'ਚ ਕਹਿਣ ਲੱਗੇ, ਤੂੰ ਆਪਣਾ ਕਮਰਾ ਕਿਉਂ ਬੰਦ ਕਰਦੀ ਹੈਂ? ਤੇਰੀ ਜ਼ਿੰਮੇਵਾਰੀ ਮੇਰਾ ਪੁੱਤ ਮੇਰੇ 'ਤੇ ਛੱਡ ਕੇ ਗਿਆ ਤੇ ਮੈਨੂੰ ਉਸ ਨੌਕਰਾਣੀ 'ਤੇ ਭਰੋਸਾ ਨਹੀਂ, ਇਸ ਲਈ ਮੈਂ ਆ ਕੇ ਬਾਰ-ਬਾਰ ਦੇਖਦਾ ਕਿ ਕਿਤੇ ਕੁਝ ਚੋਰੀ ਕਰਕੇ ਨਾ ਚਲੀ ਜਾਵੇ, ਪਰ ਮੈਨੂੰ ਹੁਣ ਉਹਨਾਂ ਦੀ ਗੱਲ 'ਤੇ ਭਰੋਸਾ ਨਹੀਂ ਸੀ। ਮੈਂ ਰਾਤ ਨੂੰ ਆਪਣੇ ਘਰ ਵਾਲੇ ਨੂੰ ਫੋਨ 'ਤੇ ਕਿਹਾ ਕਿ ਜਲਦੀ ਮੇਰਾ ਵੀਜ਼ਾ ਲਗਵਾਓ, ਮੈਂ ਇੱਥੇ ਨਹੀਂ ਰਹਿਣਾ, ਤੇ ਫੇਰ ਮੈਂ ਰੋਣਾ ਸ਼ੁਰੂ ਕਰ ਦਿੱਤਾ। ਉਸ ਨੇ ਕਿਹਾ ਕਿ ਪਾਪਾ ਨੇ ਤੇਰਾ ਵੀਜ਼ਾ ਲਗਵਾਉਣ ਤੋਂ ਸਖਤ ਮਨ੍ਹਾ ਕੀਤਾ ਕਿ ਮੈਂ ਬਹੂ ਨੂੰ ਬਾਹਰ ਨਹੀਂ ਭੇਜਣਾ। ਇਹ ਸੁਣ ਕੇ ਮੈਂ ਹੋਰ ਰੋਣ ਲੱਗੀ ਕਿ ਤੁਸੀਂ ਵਾਪਸ ਆ ਜਾਓ। ਉਹ ਕਹਿਣ ਲੱਗੇ, ਬਸ ਇੱਕ ਸਾਲ ਦੀ ਗੱਲ ਹੈ, ਮੈਂ ਵਾਪਸ ਆ ਜਾਵਾਂਗਾ ਤੇ ਤੇਰੇ ਕੋਲ ਹੀ ਇੱਥੇ ਰਵਾਂਗਾ। ਪਰ ਮੈਂ ਨਹੀਂ ਮੰਨ ਰਹੀ ਸੀ। ਉਸ ਨੇ ਕਿਹਾ ਕਿ ਜੇ ਮੈਂ ਹੁਣ ਆ ਗਿਆ ਤਾਂ ਬਹੁਤ ਨੁਕਸਾਨ ਹੋਊਗਾ।
ਤੇ ਬੇਬਸੀ ਵਿੱਚ ਚੁੱਪ ਕਰ ਗਈ ਸੀ। ਹੁਣ ਉਹਨਾਂ ਦੇ ਸਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਹਰ ਗੱਲ 'ਤੇ ਉਹ ਉਸ ਨੂੰ ਬੁਲਾਉਂਦੇ ਤੇ ਆਪਣੇ ਕਮਰੇ ਵਿੱਚ ਜਦੋਂ ਆਰਾਮ ਕਰਨ ਜਾਂਦੀ ਤਾਂ ਰੌਲਾ ਪਾ ਦਿੰਦੇ ਕਿ ਮੈਨੂੰ ਹਰ ਕੰਮ ਲਈ ਤੈਨੂੰ ਆਵਾਜ਼ ਦੇ ਕੇ ਬੁਲਾਉਣਾ ਪੈਂਦਾ ਹੈ। ਮੈਂ ਇਸ ਗੱਲ ਤੋਂ ਤੰਗ ਆ ਗਈ ਸੀ ਕਿ ਹੁਣ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਮੇਰੇ ਸਹੁਰੇ ਦਾ ਕੋਈ ਦੋਸਤ ਨਹੀਂ ਸੀ ਤੇ ਨਾ ਹੀ ਉਹ ਘਰ ਤੋਂ ਬਾਹਰ ਜਾਂਦੇ ਸੀ। ਉਹਨੂੰ ਕਿਹਾ ਕਿ ਮੇਰੇ ਕੋਲ ਬਿਲਕੁਲ ਸਮਾਂ ਨਹੀਂ ਤੁਹਾਡੇ ਨਾਲ ਬੈਠ ਕੇ ਗੱਲ ਕਰਨ ਦਾ। ਉਹ ਮੇਰੇ ਨਾਲ ਗੁੱਸੇ ਵੱਲ ਵੇਖਣ ਲੱਗੇ ਤੇ ਕਮਰੇ ਵਿੱਚ ਚਲੇ ਗਏ। ਨੌਕਰਾਣੀ ਖੜ੍ਹੀ ਸਾਰੀਆਂ ਗੱਲਾਂ ਸੁਣ ਰਹੀ ਸੀ।
ਤੇ ਕਹਿਣ ਲੱਗੀ, ਤੁਸੀਂ ਬਿਲਕੁਲ ਸਹੀ ਕੀਤਾ। ਮੈਨੂੰ ਲੱਗਿਆ ਕਿ ਉਹ ਮੇਰਾ ਭਲਾ ਚਾਹੁੰਦੀ ਹੈ, ਪਰ ਮੇਰਾ ਸਹੁਰਾ ਮੇਰੇ ਤੋਂ ਨਾਰਾਜ਼ ਹੋ ਗਿਆ ਸੀ। ਪਰ ਜੋ ਮੇਰੇ ਨਾਲ ਰਾਤ ਨੂੰ ਹੋਇਆ, ਮੈਂ ਬਹੁਤ ਡਰ ਗਈ। ਮੇਰੇ ਪੇਟ 'ਤੇ ਫੇਰ ਨਿਸ਼ਾਨ ਸੀ। ਉਹ ਨੌਕਰਾਣੀ ਸੁੱਤੀ ਪਈ ਸੀ ਤੇ ਮੈਨੂੰ ਨੀਂਦ ਆ ਰਹੀ ਸੀ। ਉਸ ਨੇ ਕਿਹਾ, ਰਾਤ ਮੈਨੂੰ ਸਾਹਬ ਨੇ ਇੱਕ ਸਿਰ ਦਰਦ ਦੀ ਦਵਾਈ ਦਿੱਤੀ ਸੀ, ਕਿਹਾ ਸੀ ਇਹ ਖਾ ਲੈ, ਠੀਕ ਹੋ ਜਾਏਂਗੀ, ਤੇ ਮੈਨੂੰ ਖਾਂਦੇ ਹੋਸ਼ ਨਾ ਰਿਹਾ। ਮੈਂ ਉਸ ਨੂੰ ਕਿਹਾ, ਤੂੰ ਦਵਾਈ ਖਾਈ ਸੀ ਜਾਂ ਕੁਝ ਹੋਰ, ਕਿ ਤੈਨੂੰ ਕੁਝ ਯਾਦ ਹੀ ਨਹੀਂ, ਤੇ ਮੇਰੇ ਪੇਟ ਉੱਤੇ ਨਿਸ਼ਾਨ ਸੀ। ਪਰ ਹੁਣ ਮੈਂ ਚੁੱਪ ਸੀ। ਮੈਂ ਰਾਤ ਨੂੰ
ਨੀਂਦ ਦੀ ਗੋਲੀ ਉਸ ਨੂੰ ਖਵਾਈ ਤੇ ਆਪਣੇ ਬੈੱਡ 'ਤੇ ਸਵਾ ਦਿੱਤਾ ਤੇ ਆਪ ਲੁਕ ਗਈ। ਨੌਕਰਾਣੀ ਨੂੰ ਮੈਂ ਪਹਿਲਾਂ ਹੀ ਦੱਸ ਦਿੱਤਾ ਸੀ, ਉਹ ਮੇਰੀ ਮਦਦ ਕਰਨ ਲਈ ਤਿਆਰ ਸੀ। ਮੈਂ ਪਰਦੇ ਪਿੱਛੇ ਲੁਕ ਗਈ ਤੇ ਮੇਰਾ ਸਹੁਰਾ ਰਾਤ ਦੇ 2 ਵਜੇ ਕਮਰੇ 'ਚ ਆਇਆ ਤੇ ਜਿੱਦਾਂ ਹੀ ਬੈੱਡ ਕੋਲ ਆਉਣ ਲੱਗਿਆ, ਮੈਂ ਲਾਈਟ ਚਲਾ ਦਿੱਤੀ ਤੇ ਇੱਕਦਮ ਪਿੱਛੇ ਹੋ ਗਿਆ ਤੇ ਕਮਰੇ ਤੋਂ ਬਾਹਰ ਜਾਣ ਲੱਗੇ ਤਾਂ ਦੋ ਆਦਮੀ ਕਮਰੇ ਵਿੱਚ ਵੜੇ। ਉਹਨਾਂ ਨੇ ਮੈਨੂੰ ਤੇ ਮੇਰੇ ਸਹੁਰੇ ਨੂੰ ਰੱਸੀਆਂ ਨਾਲ ਬੰਨ੍ਹ ਦਿੱਤਾ। ਮੇਰੀਆਂ ਅੱਖਾਂ ਵਿੱਚੋਂ ਬੇਬਸੀ ਦੇ ਹੰਝੂ ਸੀ। ਇੱਕ ਕੁਰਸੀ 'ਤੇ ਮੈਂ ਸੀ ਤੇ ਦੂਜੀ 'ਤੇ ਮੇਰਾ ਸਹੁਰਾ ਸੀ। ਸਾਹਮਣੇ ਦੋ ਆਦਮੀ ਖੜ੍ਹੇ ਸੀ ਤੇ ਮੇਰੀ ਅਲਮਾਰੀ ਵਿੱਚੋਂ ਗਹਿਣੇ ਕੱਢ ਰਹੇ ਸੀ ਤੇ ਉਹ ਨੌਕਰਾਣੀ ਵੀ ਉਹਨਾਂ ਦੇ ਨਾਲ ਸੀ ਤੇ ਸਾਰਾ ਸਕੀਮ ਉਸ ਦੀ ਹੀ ਸੀ ਤੇ ਕਹਿਣ ਲੱਗੀ, ਮੈਂ ਤਾਂ ਇਹ ਸਭ ਕਦੋਂ ਦਾ ਲੈ ਲੈਂਦੀ, ਪਰ ਮੈਂ ਤੇਰਾ ਭਰੋਸਾ ਜਿੱਤਣਾ ਚਾਹੁੰਦੀ ਸੀ। ਜਾਣ ਬੁੱਝ ਕੇ ਉਸ ਨੇ ਮੇਰੇ ਦਿਲ ਵਿੱਚ ਸਹੁਰੇ ਦੇ ਖਿਲਾਫ ਸ਼ੱਕ ਪਾ ਦਿੱਤਾ ਸੀ ਤੇ ਮੇਰੇ ਪੇਟ ਉੱਤੇ ਨਿਸ਼ਾਨ ਵੀ ਉਹੀ ਲਾਉਂਦੀ ਸੀ। ਉਹ ਮੇਰੇ ਸਹੁਰੇ ਦੇ ਖਿਲਾਫ ਮੈਨੂੰ ਭੜਕਾਉਂਦੀ ਸੀ ਤੇ ਸਹੁਰੇ ਨੂੰ ਕਹਿੰਦੀ, ਤੁਹਾਡੀ ਨੂੰਹ ਤੁਹਾਡੇ ਨਾਲ ਗੱਲ ਨਹੀਂ ਕਰਦੀ, ਤੁਹਾਨੂੰ ਸਮਾਂ ਨਹੀਂ ਦਿੰਦੀ, ਇਸ ਲਈ ਜਾਣ ਬੁੱਝ ਕੇ ਝਾੜੂ ਵਾਲੇ ਹੱਥ ਭਾਂਡਿਆਂ ਨੂੰ ਲਾ ਦਿੰਦੀ ਤੇ ਸਾਨੂੰ ਦੋਨਾਂ ਨੂੰ ਆਪਸ ਵਿੱਚ ਲੜਵਾ ਦਿੰਦੀ। ਉਸ ਨੇ ਸਾਰਾ ਪਲਾਨ ਬਣਾਇਆ ਸੀ। ਉਸ ਵੇਲੇ ਕੋਈ ਨੀਂਦ ਦੀ ਦਵਾਈ ਵੀ ਨਹੀਂ ਖਾਈ ਸੀ। ਉਹ ਮੈਨੂੰ ਤੇ ਮੇਰੇ ਸਹੁਰੇ ਨੂੰ ਇੱਕ ਕਮਰੇ ਵਿੱਚ ਇਕੱਠਾ ਕਰਨਾ ਚਾਹੁੰਦੀ ਸੀ ਅਤੇ ਮੇਰੇ ਸਹੁਰੇ ਨੂੰ ਕਿਹਾ ਕਿ ਤੁਹਾਡੀ ਨੂੰਹ ਆਪਣੀ ਥਾਂ ਮੈਨੂੰ ਸੁਲਾ ਕੇ ਰਾਤ ਨੂੰ ਕਿਸੇ ਨੂੰ ਮਿਲਣ ਜਾਂਦੀ ਹੈ, ਸੱਚ ਨਾ ਆਵੇ ਤਾਂ ਰਾਤ ਨੂੰ ਆ ਕੇ ਵੇਖ ਲਿਓ। ਮੇਰਾ ਸਹੁਰਾ ਰਾਤ ਨੂੰ ਕਮਰੇ ਵਿੱਚ ਬੈੱਡ ਕੋਲ ਆ ਕੇ ਇਹੀ ਦੇਖਣ ਆਉਂਦਾ ਸੀ ਤੇ ਮੈਂ ਲਾਈਟ ਚਲਾ ਦਿੱਤੀ। ਉਹਨਾਂ ਆਦਮੀਆਂ ਦੇ ਹੱਥ ਵਿੱਚ ਤੇਜ਼ ਧਾਰ ਵਾਲੇ ਚਾਕੂ ਸੀ ਤੇ ਉਹ ਚੋਰੀ ਕਰਨ ਲੱਗੇ ਹੋਏ ਸੀ। ਅਚਾਨਕ ਇਹ ਹੋਇਆ ਕਿ ਰਾਜ ਵਾਪਸ ਆ ਗਿਆ ਤੇ ਉਹ ਸਾਨੂੰ ਬਿਨਾਂ ਦੱਸੇ ਵਾਪਸ ਆ ਗਏ ਸੀ। ਘਰ ਦਾ ਗੇਟ ਖੁੱਲ੍ਹਾ ਦੇਖਿਆ ਤਾਂ ਘਬਰਾ ਗਏ ਤੇ ਜਦੋਂ ਅੰਦਰ ਆਏ, ਗੈਰ ਆਵਾਜ਼ਾਂ ਸੁਣੀਆਂ, ਉਹਨਾਂ ਨੂੰ ਲੱਗਿਆ ਸ਼ਾਇਦ ਘਰ ਵਿੱਚ ਕੋਈ ਚੋਰ ਹੈ। ਉਹਨਾਂ ਨੇ ਮੇਰੇ ਸਹੁਰੇ ਦੇ ਕਮਰੇ ਵਿੱਚ ਜਾ ਕੇ ਪੁਲਿਸ ਨੂੰ ਫੋਨ ਕਰ ਦਿੱਤਾ। ਪੁਲਿਸ ਘਰ ਆ ਗਈ, ਅਸੀਂ ਬਚ ਗਏ। ਮੈਂ ਹੁਣ ਉਹਨਾਂ ਨੂੰ ਦੂਜੇ ਸ਼ਹਿਰ ਜਾਣ ਤੋਂ ਸਖਤ ਮਨ੍ਹਾ ਕੀਤਾ ਕਿ ਅਸੀਂ ਇੱਥੇ ਹੀ ਗੁਜ਼ਾਰਾ ਕਰ ਲਵਾਂਗੇ, ਕਿਸੇ ਨੌਕਰ ਨੂੰ ਆਪਣੇ ਘਰ ਨਹੀਂ ਰੱਖਾਂਗੇ। ਇਹ ਘਰ ਦੇ ਭੇਤੀ ਹੁੰਦੇ ਨੇ ਤੇ ਜਦੋਂ ਮੌਕਾ ਮਿਲਦਾ ਹੈ ਆਪਣਾ ਕੰਮ ਕਰ ਜਾਂਦੇ ਨੇ। ਹੁਣ ਮੇਰੇ ਵਿਆਹ ਨੂੰ 5 ਸਾਲ ਹੋ ਗਏ, ਮੇਰੇ 2 ਬੱਚੇ ਵੀ ਨੇ। ਮੈਂ ਸਾਰੇ ਘਰ ਦੇ ਕੰਮ ਆਪ ਕਰਦੀ ਹਾਂ। ਨੌਕਰਾਣੀ ਦੇ ਲਈ ਮੇਰਾ ਘਰ ਵਾਲਾ ਕਹਿ ਵੀ ਦਵੇ ਤਾਂ ਮੈਂ ਮਨ੍ਹਾ ਕਰ ਦਿੰਦੀ ਹਾਂ। ਧੰਨਵਾਦ ਜੀ।